ਕਹਿੰਦੇ ਅੱਜ ਕਿਤੇ ਨੀਂਹ ਪੱਥਰ ਰੱਖਣ ਗਏ ਸੀ ਐਮਐਲਏ ਦਿਹਾਤੀ ਵਾਲੇ ਹੁਣ ਮੌਜੂਦਾ, ਕਹਿੰਦੇ ਵੀ ਉੱਥੇ ਵੀ ਰੋੜੇ ਰਾੜੇ ਚੱਲੇ ਆ, ਕੋਈ ਇਹੋ ਜਿਹਾ ਮਸਲਾ ਬਣਿਆ ਅੱਜ?
ਇਹ ਕੋਈ ਨਵੀਂ ਗੱਲ ਥੋੜਾ। ਇਹਨਾਂ ਨੇ ਲੋਕਾਂ ਨੂੰ ਸਿਖਾਇਆ ਡਲਾ ਤੋਂ ਡਲਾ ਹੀ ਹੋਤਾ। ਤੇ ਉਹ ਮੇਰੇ ਖਿਆਲ ਤਾਂ ਜੇ ਤੁਸੀਂ ਰੁਕ ਜਾਓ 6 ਮਹੀਨੇ, ਲੋਕੀ ਬੜੇ ਸਿਆਣੇ ਨੇ, 6 ਮਹੀਨੇ ਰੁਕਣਗੇ, ਪਾਥੀਆਂ ਪੈਣੀਆਂ ਤੇ ਸਾਨੂੰ ਪਾਥੀਆਂ ਲੁਕੋ ਕੇ ਰੱਖਣੀਆਂ ਪਿਆ ਕਰਨੀਆਂ, ਕਿਉਂਕਿ ਬੀਬੀਆਂ ਨੇ ਬੜੀਆਂ ਮਿਹਨਤ ਨਾਲ ਥੱਪੀਆਂ ਹੁੰਦੀਆਂ। ਸਾਡੇ ਤਾਂ ਇੱਥੇ ਇੱਕ ਹੋਰ ਹੀ ਰਿਵਾਜ ਚੱਲ ਗਿਆ ਕਿ ਸਰਪੰਚਾਂ ਤੋਂ ਹੀ ਪੈਸੇ ਲੈਣੇ ਸ਼ੁਰੂ ਕਰਤੇ ਐਮਐਲਏ ਨੇ, ਤੇ ਜੋ ਗੈਂਗਸਟਰਵਾਦ ਨੂੰ ਵਰਤ ਕੇ ਤੇ ਜੋ ਧੱਕੇਸ਼ਾਹੀ ਕੀਤੀ ਹੈ, ਆਪਣੇ ਹਲਕੇ ਦੀ ਮੈਂ ਗੱਲ ਕਰਦਾ, ਜੋ ਪੈਸਾ ਲੁੱਟਿਆ ਗਿਆ, ਮੈਂ ਬੇਨਤੀ ਕਰਦਾ ਸਾਰਿਆਂ ਨੂੰ ਤੁਹਾਡੇ ਰਾਹੀਂ ਕਿ ਸਰਪੰਚ ਕੋਈ ਬਣ ਜਿਆ ਕਰੋ, ਲੇਕਿਨ ਕਿਸੇ ਐਮਐਲਏ ਨੂੰ ਮੂੰਹ ਨਾ ਲਾਓ, ਕਿਸੇ ਐਮਐਲਏ ਨੂੰ ਪੈਸੇ ਨਾ ਦੇਵੋ।
ਇਹ ਫਿਰ ਸਰਪੰਚੀਆਂ ਵੇਚੀਆਂ ਗਈਆਂ ਨੇ ਇਸ ਵਾਰ, ਮਹਿੰਗੇ ਭਾਵਾਂ ਤੇ ਵੇਚੀਆਂ ਗਈਆਂ, ਤੁਹਾਡਾ ਕਹਿਣ ਦਾ ਮਤਲਬ ਇਹ ਹੈ?
ਇਹ ਮੇਰੇ ਤੋਂ ਜ਼ਿਆਦਾ ਤੁਸੀਂ ਜਾਣਦੇ ਹੋ, ਤੁਸੀਂ ਕਵਰ ਕਰਦੇ ਰਹੇ ਹੋ ਸਾਰਾ ਕੁਝ। ਇਹ ਤੋਂ ਕੋਈ ਸ਼ੱਕ ਨਹੀਂ ਗਾ, ਇਹਦੇ 'ਚ ਕੋਈ ਸ਼ੱਕ ਨਹੀਂ। ਇਹ ਦਰਅਸਲ ਹੈਗੇ ਕਟਰ ਇਮਾਨਦਾਰ। ਕਟਰ ਇਮਾਨਦਾਰ ਦਾ ਮਤਲਬ ਕੀ ਹੈ ਵੀ ਅਸੀਂ ਇਮਾਨਦਾਰ ਤਾਂ ਹੈਗੇ ਆ, ਕਟਰ ਅਸੀਂ ਇਧਰਲੇ ਪਾਸੋਂ ਆ।
ਅੱਛਾ।
ਪੈਸੇ ਲੈਣ ਤੋਂ। ਕਹਿੰਦੇ ਜੀ ਜਿਹੜਾ ਝੂਠ ਮਾਰੇਗਾ ਉਹ ਜਿੱਤੂਗਾ। ਭਰਾਵਾ, ਵੱਟੇ ਵੀ ਉਹਨੂੰ ਹੀ ਪੈਣੇ ਨੇ, ਛਿੱਤਰ ਵੀ ਉਹਨੂੰ ਹੀ ਪੈਣੇ ਨੇ। ਇਹ ਜਿਹੜੇ ਮੌਜੂਦਾ ਐਮਐਲਏ ਨਾ, ਕਿਸੇ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ ਇਹਨਾਂ ਨੂੰ। ਇਹਦੀ ਜ਼ਬਾਨ ਤੇ ਜ਼ਬਤ ਹੋਣੀ ਹੈ। ਇਹ ਸਾਰੇ ਲੋਕ ਮਨ ਬਣਾ ਚੁੱਕੇ ਆ, ਇਹ ਦਈਏ ਦੀ ਜ਼ਬਾਨ ਤੇ ਜ਼ਬਤ ਹੋ ਜਾਣੀ ਹੈ। ਇਹ ਸਾਡੇ ਪੰਜਾਬ ਦੇ ਲੋਕ ਹੈ ਜਿਹੜੇ ਗਲਤੀ ਕਰ ਬੈਠਦੇ ਆ।
ਕਹਿੰਦੇ ਵੀ ਇਹਦੇ ਤੇ ਕੋਈ ਪਰਚਾ ਪੁਰਚਾ ਵੀ ਸੀਗਾ।
ਇਹ ਤਾਂ ਪਰਚਾ ਸਾਰਿਆਂ ਨੂੰ ਪਤਾ ਹੈ, ਸਾਰੇ ਬਾਰ ਨੂੰ ਪਤਾ ਹੈ, ਵਕੀਲਾਂ ਨੂੰ ਪਤਾ, ਸਾਰੇ ਫਿਰੋਜ਼ਪੁਰ ਨੂੰ ਪਤਾ ਹੈ। ਅੱਜ ਕੱਲ੍ਹ ਤਾਂ ਸੌਖਾ ਕੰਮ ਹੈ, ਰਿਕਾਰਡ ਕੱਢੋ, ਗੂਗਲ ਤੇ ਕੱਢ ਲਓ ਸਾਰਾ ਕੁਝ, ਸਾਰਾ ਕੁਝ ਨਿਕਲ ਜਾਂਦਾ। ਆ ਵਕੀਲ ਸਾਹਿਬ ਬੈਠੇ ਇੱਥੇ ਸਾਡੇ ਸਿੱਧੂ ਸਾਹਿਬ, ਇਹਨਾਂ ਨੂੰ ਵੀ ਪਤਾ ਪਰਚਾ ਇਹਨਾਂ ਤੇ ਹੋਇਆ। ਇਹਨਾਂ ਦੇ ਵਕੀਲ ਭਰਾ ਇਹ ਬੋਲਣਗੇ ਨਹੀਂ ਵੈਸੇ।
ਕਾਹਦਾ ਪਰਚਾ ਸੀ ਵੈਸੇ ਉਹ ਵਾਲਾ?
ਤੁਸੀਂ ਦੱਸ ਹੀ ਦਿੱਤਾ, ਮੇਰੇ ਮੂੰਹ ਕਿਉਂ ਕਰਾਉਂਦੇ ਹੋ? ਨਹੀਂ, ਖੁੱਲ ਕੇ ਦੱਸਿਆ ਹੈ, ਦੱਸਤਾ ਇਹਨਾਂ ਨੇ, ਮੇਰੇ ਤੋਂ ਜ਼ਿਆਦਾ ਇਹਨਾਂ ਨੂੰ ਪਤਾ ਹੈ। ਪਰਚਾ ਜਿਹੜਾ ਜਵਾਨੀ ਚ ਹੁੰਦੀ ਗਲਤੀ ਹੋ ਜਾਂਦੀ 60 70 ਦੀ, ਉਹੀ ਹੁੰਦਾ। ਸਭ ਤੋਂ ਮਾੜਾ ਪਰਚਾ ਹੈ। ਮੈਂ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਦੇਖ ਲਿਆ ਕਰੋ, ਇਹ ਪੰਜਾਬ ਦਾ ਵਾਸੀ ਹੈਗਾ ਵੀ ਕਿ ਨਹੀਂ ਹੈਗਾ।
ਪੰਜਾਬ ਦੇ ਨਹੀਂ ਹੈਗੇ ਵਾਸੀ ਉਹ?
ਇਹ ਪੰਜਾਬ ਦਾ ਵਾਸੀ ਕਿੱਥੋਂ ਹੈ? ਤੇ ਜੇ ਇਹਨਾਂ ਦਾ ਪਿਛੋਕੜ ਦੇਖੀਏ ਤੇ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ।
ਲੋਕਾਂ ਨੂੰ ਜਿਨ੍ਹਾਂ ਨੂੰ ਨਹੀਂ ਜਾਣਕਾਰੀ, ਉਹਨਾਂ ਨੂੰ ਤਾਂ ਪਤਾ ਹੋਵੇ ਨਾ ਕਿੱਥੋਂ ਦੇ ਨੇ ਆਖਰਕਾਰ, ਉਹ ਕਿਸੇ ਨਾ ਕਿਸੇ ਨੂੰ ਤਾਂ ਦੱਸਣਾ ਹੀ ਪੈਣਾ।
ਇਹ ਹੈਗੇ ਆ ਰਾਜਸਥਾਨ ਦੇ, ਤੇ ਮੈਨੂੰ ਸਾਰਾ ਹੀ ਪਤਾ। ਸਾਡੇ ਪੰਜਾਬ ਦੇ ਲੋਕ ਭੋਲੇ ਹੋ ਗਏ ਕਿ ਅਸੀਂ ਬਾਹਰਲੀ ਸਟੇਟਾਂ ਨੂੰ ਆਪਦਾ ਦਾੜੀ ਫੜਾਈ ਜਾਂਦੇ ਆ। ਤੁਸੀਂ ਇਹ ਤਾਂ ਦੇਖ ਲਿਆ ਕਰੋ ਵੀ ਜਿਹੜਾ ਕੈਂਡੀਡੇਟ ਹੈ ਕਿੱਥੇ ਰਹਿੰਦਾ, ਕਿੱਥੋਂ ਦਾ ਲਾਗੂ ਹੈ। ਆਪਦੀ ਜਿਹੜੀ ਬਾਗਡੋਰ ਆ ਉਹ ਤਾਂ ਪੰਜਾਬ ਦੇ ਲੋਕਾਂ ਨੂੰ ਫੜਾਇਆ ਕਰੋ। ਜਿਹੜਾ ਇਹਨਾਂ ਦੀ ਪਾਰਟੀ ਦਾ ਬੰਦਾ ਕੋਈ ਆਵਾਜ਼ ਉਠਾਉਂਦਾ ਹੈ, ਕਿਸੇ ਦੀ ਜ਼ਮੀਰ ਵੀ ਜਾਗਦੀ ਹੈ ਤੇ ਉਹਦੇ ਚੁੱਕ ਕੇ ਪਰਚਾ ਕਰ ਦਿੰਦੇ ਆ। ਜੇ ਕੋਈ ਗ੍ਰਾਂਟ ਦੇ ਰਿਹਾ ਤੇ ਉਹਦੇ ਤੋਂ ਹਿੱਸਾ ਪੱਤੀ ਮੰਗਿਆ ਜਾ ਰਿਹਾ ਸ਼ਰੇਆਮ ਆਪਣੇ ਹਲਕੇ 'ਚ 15% 20% ਜਿਹੜਾ ਹਿੱਸਾ ਪੱਤੀ ਮੰਗ ਰਹੇ ਆ। ਕਦੇ ਨਰੇਗਾ ਦਾ ਨੀਂਹ ਪੱਥਰ ਦੇਖਿਆ ਸੀ ਰੱਖਦੇ ਤੁਸੀਂ? ਅੱਜ ਤੱਕ ਦੇਖਿਆ ਸੀ ਆ ਵੀ ਕਦੇ ਪੈਚ ਲੱਗਦੇ ਹੋਣ, ਸੜਕਾਂ ਰਿਪੇਅਰ ਹੁੰਦੀਆਂ ਹੋਣ ਤੇ ਉਹਨਾਂ ਤੇ ਨੀਂਹ ਪੱਥਰ ਰੱਖੇ ਜਾਣ? ਕਦੇ ਟਰਾਂਸਫਾਰਮਾਂ ਦਾ ਕਦੇ ਨੀਂਹ ਪੱਥਰ ਰੱਖੇ ਕਦੇ ਤੁਸੀਂ ਦੇਖੇ ਸੀ? ਇਹ ਟਰਾਂਸਫਾਰਮਾਂ ਦੇ ਵੀ ਨੀਂਹ ਪੱਥਰ ਰੱਖ ਰਹੇ ਨੇ।
ਝੋਕ ਹਰੀਹਰ ਪਿੰਡ ਦੇ ਨਾਲ ਲੱਗਦੇ ਕਰੀਬ 25-30 ਪਿੰਡਾਂ ਦੇ ਲੋਕ ਇੱਥੇ ਪੁਲ ਤੇ ਬੈਠੇ ਨੇ।
ਅੱਜ ਦੂਜੀ ਰਾਤ ਸ਼ੁਰੂ ਹੋਣ ਵਾਲੀ ਆ ਔਰ ਤੁਹਾਨੂੰ ਦੱਸ ਦਈਏ ਕਿ ਜੱਦੋ ਜਹਿਦ ਦੇ ਵਿੱਚ ਲੱਗੇ ਨੇ ਕਿ ਇਹ ਸੜਕ ਜਿਹੜੀ ਆ ਫਿਰੋਜ਼ਪੁਰ ਤੋਂ ਮੁਕਤਸਰ ਵਾਲੀ ਬਣ ਜੇ, ਪਰ ਕਿਸੇ ਨੇ ਬਾਂਹ ਨਹੀਂ ਫੜੀ। ਪਰ ਫਿਲਹਾਲ ਇਹ ਜਿਹੜਾ ਧਰਨਾ ਹੈ, ਇਹ ਵੱਡਾ ਰੂਪ ਜਿਹੜਾ ਉਹ ਫੜਦਾ ਜਾ ਰਿਹਾ ਹੈਗਾ। ਔਰ ਫਿਲਹਾਲ ਦੀ ਘੜੀ ਸ਼੍ਰੋਮਣੀ ਅਕਾਲੀ ਦਲ ਤੋਂ ਜੋਗਿੰਦਰ ਸਿੰਘ ਜਿੰਦੂ ਸਾਬਕਾ ਐਮਐਲਏ ਪਹੁੰਚੇ ਨੇ ਫਿਰੋਜ਼ਪੁਰ ਦਿਹਾਤੀ ਤੋਂ। ਪਹੁੰਚਿਓ ਇੱਥੇ, ਪਤਾ ਲੱਗਿਆ ਸੀ ਕਿਵੇਂ ਗੱਲਬਾਤ ਕੀਤੀ ਇਹਨਾਂ ਦੇ ਨਾਲ, ਕੀ ਮਸਲਾ ਹੈਗਾ ਪੂਰਾ, ਹੱਲ ਕਿਉਂ ਨਹੀਂ ਹੋ ਰਿਹਾ? ਰਾਤ ਵੀ ਇੱਥੇ ਕਹਿੰਦੇ ਠੰਡ ਦੇ ਵਿੱਚ ਕੱਟੀ ਤੇ ਦੂਜੀ ਰਾਤ ਵੀ ਕਹਿੰਦੇ ਕੱਟਣ ਨੂੰ ਮਜਬੂਰ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਇਹ ਸੜਕ ਦੀ ਗੱਲ ਜਿਹੜੀ ਹੈਗੀ ਹੈ, ਇਹ ਮੇਰੇ ਖਿਆਲ ਤਾਂ 4 ਸਾਲ ਹੋ ਗਏ ਇਹ ਸੜਕ ਨੂੰ, ਤੇ ਇੰਨੀ ਨਲਾਇਕੀ ਹੈ ਸਰਕਾਰ ਦੀ ਕਿ ਇਹ ਸੜਕ ਕੰਪਲੀਟ ਨਹੀਂ ਕਰ ਸਕੀ। ਦਰਅਸਲ ਗੱਲ ਇਹ ਹੈ ਕਿ ਸਰਕਾਰ ਦਾ ਜਿਹੜਾ ਹੈ ਪੰਜਾਬ ਦੀ ਡਿਵੈਲਪਮੈਂਟ ਵਾਲੇ ਪਾਸੇ ਧਿਆਨ ਹੀ ਹੈ ਨਹੀਂ, ਕਿਉਂਕਿ ਜੇ ਮੁੱਖ ਮੰਤਰੀ ਪੰਜਾਬ ਦੇ ਮੁੱਖ ਮੰਤਰੀ ਨਹੀਂ ਰਹੇ, ਜਿਹੜੀ ਬਾਗਡੋਰ ਹੈਗੀ ਹੈ ਇਹਨਾਂ ਦੀ, ਜਿੰਨੇ ਦਿੱਲੀਓਂ ਆਏ ਆ, ਇਹ ਪੰਜਾਬ ਦੀ ਜਿਹੜੀ ਬਾਗਡੋਰ ਹੈ ਇਹ ਦਿੱਲੀ ਵਾਲਿਆਂ ਦੇ ਹੱਥ ਹੋ ਗਈ। ਸਾਡੇ ਜਿਹੜੇ ਚੁਣੇ ਹੋਏ ਸੀਗੇ 92 ਐਮਐਲਏ, ਮੇਰੇ ਖਿਲਾਫ ਦੀ ਮਰਜ਼ੀ ਨਾਲ ਕਿਤੇ ਕੋਈ ਗੱਲ ਕਰ ਨਹੀਂ ਸਕਦੇ। ਇਹ ਜਿਹੜੀ ਸੜਕ ਹੈ, ਇੰਨੀ ਦਿੱਕਤ ਹੈ ਇਸ ਇਲਾਕੇ ਨੂੰ, ਇਹ ਖਾਲੀ ਇਸ ਪਿੰਡ ਨੂੰ ਨਹੀਂ ਗੀ, ਆਮ ਜਨਤਾ ਨੂੰ ਹੈ। ਜਿਹਨੇ ਮੁਕਤਸਰ ਜਾਣਾ ਹੁੰਦਾ ਤੇ ਵਾਇਆ ਫਰੀਦਕੋਟ ਤੇ ਵਾਇਆ ਕੋਟਕਪੂਰਾ ਜਾਂਦਾ, ਇੱਧਰ ਦੀ ਸੜਕ ਤੇ ਕੋਈ ਜਾਂਦਾ ਨਹੀਂ। ਮੈਂ ਤਾਂ ਕਹਿੰਦਾ ਜੀ 4 ਸਾਲ ਦੇ ਵਿੱਚ ਜੇ ਸੜਕ ਨਹੀਂ ਬਣਾ ਸਕੇ, ਇਹ ਜਿਹੜਾ ਪ੍ਰੋਜੈਕਟ ਵੀ ਸੈਂਟਰ ਦਾ ਪ੍ਰੋਜੈਕਟ ਹੈ, ਇਸ ਪ੍ਰੋਜੈਕਟ ਨੂੰ ਲੈ ਕੇ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਨਾਲ ਲੈ ਕੇ ਗਡਕਰੀ ਸਾਹਿਬ ਨੂੰ ਮਿਲ ਕੇ ਆਏ ਸੀ। ਇਹ ਉਦੋਂ ਕੰਮ ਸ਼ੁਰੂ ਹੋਇਆ ਸੀ। ਇਹ ਸਾਰੇ ਪੰਜਾਬ ਦੀ ਸਰਕਾਰ ਨੇ ਪੈਸੇ ਨਹੀਂ ਲਾਣੇ, ਇਹ ਸੈਂਟਰ ਪ੍ਰੋਜੈਕਟ ਹੈ। ਤੇ ਮੇਰੇ ਹਿਸਾਬ ਨਾਲ ਤਾਂ ਐਵੇਂ ਲੱਗਦਾ ਹੈ ਕਿ ਜਿਵੇਂ ਸੈਂਟਰ ਦੇ ਪੈਸੇ ਦੇਤੇ ਇਹਨਾਂ ਨੂੰ ਤੇ ਜਿਹੜਾ ਕੁਝ ਹਿੱਸਾ ਪੰਜਾਬ ਦਾ ਹੁੰਦਾ ਪਾਉਣ ਵਾਸਤੇ, ਉਹ ਇਹਨਾਂ ਤੋਂ ਹਿੱਸਾ ਨਹੀਂ ਪੈ ਰਿਹਾ। ਕਿਉਂ? ਕਾਰਨ ਕੀ ਹੈ ਕਿ ਜਿਹੜੇ ਪੈਸੇ ਜਿਹੜੇ ਖਰਚ ਪੰਜਾਬ ਦੇ ਕਿੰਨਾ ਕਰਜ਼ਾ ਚੜ੍ਹ ਚੁੱਕਿਆ ਹੈ ਜਦੋਂ ਦੀ ਇਹ ਸਰਕਾਰ ਆਈ ਹੈ, ਇਹ ਤਾਂ ਆਪਾਂ ਨੂੰ ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ। ਕਰਜ਼ਾ ਚੜ੍ਹਨ ਦੀ ਗੱਲ ਕੀ ਹੈ ਕਿ ਜਿਹੜੇ ਇਸ਼ਤਿਹਾਰਬਾਜ਼ੀ ਸਾਰੇ ਇੰਡੀਆ ਦੇ ਵਿੱਚ ਦਿੰਦੇ ਆ ਪੰਜਾਬ ਦੀ, ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਇਹ ਵੇਸਟੋ ਬਣੀ ਹੈ, ਵੀ ਸਾਰੇ ਪੰਜਾਬ ਦੇ ਵਿੱਚ, ਜੇ ਪੰਜਾਬ ਦੇ ਵਿੱਚ ਕੰਮ ਕੀਤਾ ਤੇ ਸਾਰੇ ਇੰਡੀਆ 'ਚ ਦੱਸਣ ਦੀ ਕੀ ਲੋੜ ਹੈ? ਇਸ਼ਤਿਹਾਰ ਲਾਣਾ ਇੱਥੇ, ਮੈਂ ਕਹਿੰਦਾ ਕਰੋੜਾਂ ਰੁਪਈਆ ਜਿਹੜਾ ਇਸ਼ਤਿਹਾਰਬਾਜ਼ੀ ਤੇ ਲਾਤਾ ਤੇ ਆਪਦੇ ਪ੍ਰਧਾਨ ਨੂੰ, ਕੇਜਰੀਵਾਲ ਨੂੰ ਚਮਕਾਉਣ ਲਈ ਜੋ ਪੰਜਾਬ ਦਾ ਜਹਾਜ਼ ਵਰਤਿਆ ਜਾਂਦਾ, ਇੱਕ ਘੰਟੇ ਦਾ 10 ਲੱਖ ਰੁਪਈਆ ਹੈ ਜਹਾਜ਼ ਦਾ, ਤੇ ਅਰਬਾਂ ਰੁਪਈਆ ਖਰਚ ਜਿਹੜਾ ਦੂਸਰੀ ਸਟੇਟਾਂ ਜਹਾਜ਼ ਲਿਜਾ ਕੇ ਤੇ ਸਾਡੇ ਮੁੱਖ ਮੰਤਰੀ ਜਾਂਦੇ ਆ। ਉਹ ਮੁੱਖ ਮੰਤਰੀ ਵੀ ਕਿਉਂ ਨਾਲ ਜਾਂਦੇ? ਜਿੰਨਾ ਚਿਰ ਮੁੱਖ ਮੰਤਰੀ ਨਹੀਂ ਜਾਂਦਾ, ਉਹ ਇਕੱਲਾ ਜਹਾਜ਼ ਲਿਜਾ ਨਹੀਂ ਸਕਦਾ। ਇਹ ਪੰਜਾਬ ਦਾ ਬੜਾ ਵੱਡਾ ਨੁਕਸਾਨ ਕੀਤਾ ਇਸ ਪਾਰਟੀ ਨੇ ਤੇ ਮੇਰੇ ਖਿਆਲ 400 ਤੋਂ ਉੱਤੇ ਕਰੋੜ ਰੁਪਈਆ ਹੈ ਜਿਹੜਾ 1000 ਤੋਂ ਉੱਤੇ ਜਿਹੜਾ ਖਰਚ ਕਰਜ਼ਾ ਕਰ ਚੁੱਕੇ ਨੇ ਤੇ ਪੰਜਾਬ ਦੇ ਹਰੇਕ ਬੱਚੇ ਤੇ ਅੱਜ 2 ਕਰੋੜ ਦਾ ਕਰਜ਼ਾ ਹੈ, ਇੰਨਾ ਕਰਜ਼ਾ ਹੋ ਚੁੱਕਿਆ। ਤੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਵੀ ਇਕੱਠੇ ਹੋ ਕੇ ਆਪਾਂ ਇਹ ਸੜਕ ਦਾ ਆਵਾਜ਼ ਉਠਾਈਏ ਤੇ ਜੇ ਇਸ ਧਰਨੇ ਤੇ ਇੱਥੇ ਝੋਕ ਅਸੀਂ ਲਾਇਆ, ਜੇ ਇੱਥੇ ਨਾਲ ਇਹਨਾਂ ਦੀ ਆਵਾਜ਼ ਨਹੀਂ ਸਾਡੀ ਸੁਣੀ ਜਾਂਦੀ ਜਾਂ ਇਹਨਾਂ ਦੇ ਅੱਖਾਂ ਨਹੀਂ ਖੁੱਲਦੀਆਂ, ਤੇ ਸਾਨੂੰ ਹਾਈਵੇ ਜਾ ਕੇ ਬੰਦ ਕਰਨਾ ਚਾਹੀਦਾ। ਸ਼੍ਰੋਮਣੀ ਅਕਾਲੀ ਦਲ ਜਿਹੜਾ ਪੂਰਾ ਸਾਥ ਦਊਗਾ। ਸਾਰੇ ਜ਼ਿਲ੍ਹੇ ਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਮੈਂ ਵਾਅਦਾ ਕਰਦਾ ਕਿ ਇਹ ਸਾਰੀ ਪਬਲਿਕ ਦੇ ਨਾਲ ਹੋਏਗੀ।
ਅੱਛਾ, ਅਸੀਂ ਕੱਲ ਦੀ ਕਵਰੇਜ ਕਰ ਰਹੇ ਰਾਤ ਦੀ, ਇੱਥੇ ਕੋਈ ਮਹਿਕਮੇ ਵਾਲਾ ਨਹੀਂ ਆਇਆ ਔਰ ਕਹਿੰਦੇ ਮੌਜੂਦਾ ਐਮਐਲਏ ਬਾਰੇ ਵੀ ਲੋਕ ਬੋਲੇ, ਕਹਿੰਦੇ ਵੀ ਮੌਜੂਦਾ ਐਮਐਲਏ ਦਿਹਾਤੀ ਤੋਂ ਜਿਹੜੇ ਨੇ, ਉਹ ਕਹਿੰਦੇ ਇੱਥੇ ਆਏ ਹੀ ਨਹੀਂ, ਉਹਨਾਂ ਨੂੰ ਪਹਿਲਾਂ ਆਉਣਾ ਚਾਹੀਦਾ ਸੀ, ਇੱਥੇ ਦੇਖਣਾ ਚਾਹੀਦਾ, ਕਿਉਂਕਿ ਉਹਨਾਂ ਦੇ ਕਾਰਜਕਾਲ 'ਚ ਸੜਕ ਬਣ ਰਹੀ ਆ। ਹੋਰ ਨਹੀਂ ਤਾਂ ਇਹਨਾਂ ਨੂੰ ਉਠਾ ਕੇ ਘਰੋਂ ਘਰੀ ਤਾਂ ਭੇਜ ਦਿੰਦੇ, ਵਿਸ਼ਵਾਸ ਤਾਂ ਦਵਾ ਦਿੰਦੇ ਵੀ ਭਾਈ ਕੋਈ ਨਹੀਂ, ਘਰੇ ਬੈਠੋ, ਇੱਕ ਦੋ ਦਿਨਾਂ 'ਚ ਸੜਕ ਬਣ ਜੂਗੀ।
ਤੁਸੀਂ ਐਮਐਲਏ ਦੀ ਗੱਲ ਕਰਨੇ, ਮੈਂ ਕਹਿੰਦਾ ਮੁੱਖ ਮੰਤਰੀ ਦੇ ਪੱਲੇ ਕੁਛ ਨਹੀਂਗਾ। ਇਹ ਮੁੱਖ ਮੰਤਰੀ ਵੀ ਜੋ ਦਿੱਲੀ ਵਾਲੇ ਫਾਈਲ, ਹਰੇਕ ਮੰਤਰੀ ਤੇ ਦੋ ਦਿੱਲੀ ਵਾਲੇ ਬੰਦੇ ਬਿਠਾਏ ਆ। ਇਹ ਤਾਂ ਐਮਐਲਏ ਆ। ਮੰਤਰੀ ਆਪਣੀ ਮਰਜ਼ੀ ਦੇ ਨਾਲ ਕੋਈ ਪ੍ਰੋਜੈਕਟ ਨਹੀਂ ਪਾਸ ਕਰਾ ਸਕਦੇ, ਨਾ ਕੋਈ ਕੁਝ ਕਰ ਸਕਦੇ। ਮੈਂ ਗਰੰਟੀ ਦਿੰਦਾ ਵੀ 5 ਸਾਲਾਂ ਦੇ ਵਿੱਚ ਜੋ ਇਹਨਾਂ ਨੇ ਡਿਵੈਲਪਮੈਂਟ ਦੇ ਕੰਮ ਰੋਕੇ ਆ, ਜੋ ਕਰਜ਼ਾ ਚੜਾਇਆ, ਇਹ ਸਾਰੇ ਮੇਰੇ ਵੀਰ ਪੜ੍ਹੇ ਲਿਖੇ ਨੇ ਪੰਜਾਬ ਦੇ ਲੋਕ, ਸਾਰੇ ਇਨਫੋਰਮੇਸ਼ਨ ਐਕਟ ਦੇ ਮੁਤਾਬਕ ਪੁੱਛ ਲੈਣ ਇਹਨਾਂ ਨੂੰ ਵੀ ਇਸ਼ਤਿਹਾਰਾਂ ਤੇ ਪੈਸੇ ਕਿੰਨੇ ਖਰਚ ਕੀਤੇ, ਜਹਾਜ਼ ਤੇ ਪੈਸੇ ਕਿੰਨੇ ਕੀਤੇ ਤੇ ਪੰਜਾਬ 'ਚ ਪੈਸੇ ਕਿੰਨੇ ਫੰਡ ਦਿੱਤੇ। ਤੁਸੀਂ ਅੱਜ ਤੱਕ ਦੇਖਿਆ ਸੀਗਾ ਵੀ ਕਦੇ ਪੈਚ ਲੱਗਦੇ ਹੋਣ, ਸੜਕਾਂ ਰਿਪੇਅਰ ਹੁੰਦੀਆਂ ਹੋਣ ਤੇ ਉਹਨਾਂ ਤੇ ਨੀਂਹ ਪੱਥਰ ਰੱਖੇ ਜਾਣ? ਜਦੋਂ ਸੜਕ ਬਣ ਜਾਂਦੀ ਹੈ, ਇਹ ਐਟੋਮੈਟਿਕਲੀ 4 ਸਾਲ ਬਾਅਦ ਉਹਦੀ ਵਾਰੀ ਆ ਜਾਂਦੀ ਹੈ ਵੀ ਇਹ ਸੜਕ ਰਿਪੇਅਰ ਹੋਣੀ ਚਾਹੀਦੀ ਹੈ। 4-5 ਸਾਲ ਦੀ ਇਹਦੀ ਹੁੰਦੀ ਹੈ। ਹੁਣ ਤੁਸੀਂ ਦੇਖਿਆ ਟਰਾਂਸਫਾਰਮਰ ਨੂੰ ਕਦੇ ਟਰਾਂਸਫਾਰਮਰ ਦਾ ਕਦੇ ਨੀਂਹ ਪੱਥਰ ਰੱਖੇ, ਕਦੇ ਤੁਸੀਂ ਦੇਖੇ ਸੀ?
ਇਹ ਟਰਾਂਸਫਾਰਮਰ ਦੇ ਵੀ ਨੀਂਹ ਪੱਥਰ ਰੱਖ ਰਹੇ ਨੇ। ਤੁਸੀਂ ਐਮਐਲਏ ਦੀ ਗੱਲ ਕਰਦੇ, ਇੱਥੇ ਮੁੱਖ ਮੰਤਰੀ ਦੇ ਪੱਲੇ ਕੁਝ ਨਹੀਂ ਤੇ ਐਮਐਲਏ ਦੇ ਪੱਲੇ ਕੀ ਹੈ? ਦਰਅਸਲ ਇਹਨਾਂ ਕੋਲੇ ਬੋਲਣ ਦੀ ਇਜਾਜ਼ਤ ਹੀ ਹੈ ਨਹੀਂ। ਤੁਸੀਂ ਦੇਖਿਆ ਹੋਣਾ ਕਿ ਪਤਾ ਨਹੀਂ ਕਿਹੜਾ ਮਾਜਰਾ, ਉਹ ਬਰਖਲਾ ਬੋਲਿਆ ਇਹਦਾ ਫੁੱਫੜ ਜੀ ਮੁੱਖ ਮੰਤਰੀ ਸਾਹਿਬ ਦੇ, ਤੇ ਉਹਦੇ ਤੇ ਪਰਚਾ ਕਰਤਾ। ਜਿਹੜਾ ਇਹਨਾਂ ਦੀ ਪਾਰਟੀ ਦਾ ਬੰਦਾ ਕੋਈ ਆਵਾਜ਼ ਉਠਾਉਂਦਾ, ਕਿਸੇ ਦੀ ਜ਼ਮੀਰ ਵੀ ਜਾਗਦੀ ਹੈ, ਤੇ ਉਹਦੇ ਚੁੱਕ ਕੇ ਪਰਚਾ ਕਰ ਦਿੰਦੇ ਆ। ਤੇ ਤੁਸੀਂ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਐਮਐਲਏ ਦੇ ਪੱਲੇ ਕੱਖ ਨਹੀਂ ਹੈਗਾ। ਪੱਲੇ ਉਹਦਾ ਹੀ ਹੁੰਦਾ ਜਿਹੜਾ ਚੀਫ ਮਿਨਿਸਟਰ ਦੇਵੇ, ਤੇ ਚੀਫ ਮਿਨਿਸਟਰ ਕੋਲੇ ਤੇ ਜਾ ਕੇ ਗੱਲ ਹੀ ਨਹੀਂ ਕਰ ਸਕਦੇ। ਸਿਰਫ ਇੱਕ ਕੰਮ ਕਰਦੇ ਆ, ਗੁਲਦਸਤਾ ਜ਼ਰੂਰ ਦੇ ਕੇ ਆਉਂਦੇ ਆ, ਲੈ ਕੇ ਕੁਛ ਨਹੀਂ ਆਉਂਦੇ। ਮੈਂ ਸਾਰੇ ਪੰਜਾਬ ਨੂੰ ਪੁੱਛਣਾ ਚਾਹੁੰਦਾ, ਸਰਪੰਚਾਂ ਨੂੰ, ਸਾਰੇ ਪਬਲਿਕ ਨੂੰ ਪੁੱਛਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਆਪਣੇ ਹਲਕੇ ਦੀ ਛੱਡੋ ਤੁਸੀਂ ਗੱਲ, ਸਾਰੇ ਪੰਜਾਬ 'ਚ ਪੰਜਾਬ ਸਰਕਾਰ ਨੇ ਕੋਈ ਗ੍ਰਾਂਟ ਦਿੱਤੀ ਅਜੇ ਤੱਕ? ਜੇ ਕੋਈ ਗ੍ਰਾਂਟ ਦੇ ਰਿਹਾ ਤੇ ਉਹਦੇ ਤੋਂ ਹਿੱਸਾ ਪੱਤੀ ਮੰਗਿਆ ਜਾ ਰਿਹਾ ਸ਼ਰੇਆਮ ਆਪਣੇ ਹਲਕੇ 'ਚ। 15%, 20% ਜਿਹੜਾ ਹਿੱਸਾ ਪੱਤੀ ਮੰਗ ਰਹੇ ਆ, ਪ੍ਰਸ਼ਾਸਨ ਮੰਗ ਰਿਹਾ ਕਿ ਪਤਾ ਨਹੀਂ ਸਰਕਾਰ ਮੰਗ ਰਹੀ ਹੈ। ਇਹ ਤੁਹਾਡੇ ਸਾਹਮਣੇ ਆ, ਮੇਰੇ ਤੋਂ ਜ਼ਿਆਦਾ ਤੁਸੀਂ ਜਾਣਦੇ ਹੋ।
ਇੱਕ ਸਵਾਲ ਹੋਰ ਸੀਗਾ, ਕਹਿੰਦੇ ਅੱਜ ਕਿਤੇ ਨੀਂਹ ਪੱਥਰ ਰੱਖਣ ਗਏ ਸੀ ਐਮਐਲਏ ਦਿਹਾਤੀ ਵਾਲੇ ਹੁਣ ਮੌਜੂਦਾ, ਕਹਿੰਦੇ ਵੀ ਉੱਥੇ ਵੀ ਰੋੜੇ ਰਾੜੇ ਚੱਲੇ ਆ, ਕੋਈ ਇਹੋ ਜਿਹਾ ਮਸਲਾ ਬਣਿਆ ਅੱਜ?
ਇਹ ਕੋਈ ਨਵੀਂ ਗੱਲ ਥੋੜਾ ਹੈ। ਇਹਨਾਂ ਨੇ ਲੋਕਾਂ ਨੂੰ ਸਿਖਾਇਆ ਡਲਾ ਤੋਂ ਡਲਾ ਹੀ ਹੋਤਾ। ਤੇ ਉਹ ਮੇਰੇ ਖਿਆਲ ਤਾਂ ਜੇ ਤੁਸੀਂ ਰੁਕ ਜਾਓ 6 ਮਹੀਨੇ, ਪੰਜਾਬ ਦੇ ਲੋਕੀ ਬੜੇ ਸਿਆਣੇ ਨੇ, 6 ਮਹੀਨੇ ਰੁਕਣਗੇ, ਪਾਥੀਆਂ ਪੈਣੀਆਂ ਤੇ ਸਾਨੂੰ ਪਾਥੀਆਂ ਲੁਕੋ ਕੇ ਰੱਖਣੀਆਂ ਪਿਆ ਕਰਨੀਆਂ, ਕਿਉਂਕਿ ਬੀਬੀਆਂ ਨੇ ਬੜੀਆਂ ਮਿਹਨਤ ਨਾਲ ਥੱਪੀਆਂ ਹੁੰਦੀਆਂ। ਸਾਨੂੰ ਇੱਕ ਬੜਾ ਮਾਣ ਆ, ਅਸੀਂ ਦੋ ਵਾਰੀ ਮੈਂ ਇਲੈਕਸ਼ਨ ਹਾਰ ਗਿਆ, 50,000 ਦੇ ਕਰੀਬ ਵੋਟ ਪਈ ਹੈ। ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਇਹ ਜਿਹੜੇ ਮੌਜੂਦਾ ਐਮਐਲਏ ਨਾ ਆਮ ਪਾਰਟੀ ਦੇ ਸਾਰੇ ਪੰਜਾਬ 'ਚ, ਕਿਸੇ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ ਇਹਨਾਂ ਨੂੰ। ਅਸੀਂ ਤਾਂ ਫੇਰ ਵੀ ਤੁਰੇ ਫਿਰਦੇ ਹਾਂ, ਅਸੀਂ ਇਮਾਨਦਾਰੀ ਨਾਲ ਕੰਮ ਕੀਤਾ ਤੇ ਇਮਾਨਦਾਰੀ ਨਾਲ ਇਹ ਜਿਹੜੀ ਹੈ ਡਿਵੈਲਪਮੈਂਟ ਕੀਤੀ ਸੀ। ਜਿਹੜਾ ਸਾਡੇ 5 ਸਾਲ ਦਾ ਟਾਈਮ ਸੀ 2012 ਤੋਂ ਲੱਗ ਕੇ 2017 ਤੱਕ, ਅੱਜ ਵੀ ਮੇਰੇ ਕੋਲ ਸਾਰੇ ਪਿੰਡਾਂ ਦਾ ਰਿਕਾਰਡ ਪਿਆ ਵੀ ਕਿੰਨੇ ਪੈਸੇ ਕਿਹੜੇ ਪਿੰਡ ਨੂੰ ਦਿੱਤੇ ਤੇ ਕਿਹੜੀ ਦਿੱਤੇ ਗ੍ਰਾਂਟਾਂ ਦਿੱਤੀਆਂ। ਤੇ ਅਸੀਂ ਜੋ ਕਿਹਾ ਸੀ ਉਹ ਕਰਕੇ ਦਿਖਾਇਆ, ਤੇ ਜੋ ਇਹਨਾਂ ਨੇ ਕਿਹਾ ਸੀ ਉਹ ਵਾਕਿਆ ਹੀ ਕਰਕੇ ਦਿਖਾਇਆ ਵੀ 75 ਸਾਲ ਦੇ ਵਿੱਚ ਕਦੇ ਕਾਂਗਰਸ ਆ ਗਈ, ਕਦੇ ਅਕਾਲੀ ਆ ਗਏ, ਇਹਨਾਂ ਪਾਰਟੀਆਂ ਨੇ ਜਿਹੜਾ ਡਿਵੈਲਪਮੈਂਟ ਨਹੀਂ ਕੀਤੀ ਜਿਹੜੀ ਅਸੀਂ ਕਰਾਂਗੇ। ਮੈਂ ਤੁਹਾਨੂੰ ਦੱਸ ਦਿੰਦਾ, ਸਭ ਤੋਂ ਵੱਡਾ ਜਿਹੜਾ ਲੋਕਾਂ ਨੂੰ ਜਿਹੜਾ ਹੁੰਦਾ ਲਾਅ ਐਂਡ ਆਰਡਰ, ਲਾਅ ਐਂਡ ਆਰਡਰ ਜਿਹੜਾ ਹੈ, ਪੰਜਾਬ 'ਚ ਲੋਕੀ ਹਰੇਕ ਬੰਦਾ ਜਿਹੜਾ ਭਲਾ ਮਾਨਸ ਬੰਦਾ ਜਿਹੜਾ ਕਾਰੋਬਾਰ ਰੱਖਦਾ ਆਪਦਾ ਕਰਦਾ, ਉਹ ਚਾਹੁੰਦਾ ਹੈ ਵੀ ਮੈਂ ਆਪਦੀ ਜ਼ਿੰਦਗੀ ਜਿਹੜੀ ਸੁੱਖ ਸ਼ਾਂਤੀ ਨਾਲ ਮੇਰੀ ਬੀਤੇ, ਮੇਰੇ ਬੱਚੇ ਪੜ੍ਹਾਈ ਜਾਣ, ਅਸੀਂ ਤਰੱਕੀ ਕਰੀਏ, ਅਸੀਂ ਕੋਈ ਕੰਮ ਕਰ ਸਕੀਏ। ਜਿਹੜਾ ਕੋਈ 5-20 ਲੱਖ ਦੀ ਗੱਡੀ ਲੈ ਲੈਂਦਾ, ਉਹਨੂੰ 2 ਲੱਖ ਦਾ ਪੰਜ ਆ ਜਾਂਦਾ ਟੈਲੀਫੋਨ ਵੀ 2 ਲੱਖ ਸਾਨੂੰ ਵੀ ਫੜਾ ਜੇ 20 ਲੱਖ ਦੀ ਗੱਡੀ ਲਈ ਹੈ ਤਾਂ। ਅੱਜ ਸ਼ਹਿਰ ਮੇਰੇ ਖਿਆਲ ਫਿਰੋਜ਼ਪੁਰ ਸ਼ਹਿਰ ਦੇ ਵਿੱਚ, ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚ ਇੱਕ ਨੰਬਰ ਤੇ ਹੈ ਸ਼ਹਿਰ। ਇੱਕ ਬੀਜੇਪੀ ਦਾ ਆਰਐਸਐਸ ਦਾ ਮੁੰਡਾ ਨੌਜਵਾਨ ਮਾਰਤਾ। ਅਜੇ ਤੱਕ ਇਹਨਾਂ ਦੀ ਇੰਨੀ ਨਾਕਾਮਯਾਬੀ ਹੈ ਵੀ ਇਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਕਾਤਲ ਕੌਣ ਹੈ। ਰੋਜ਼ ਜਿਹੜਾ ਕਤਲ ਹੋ ਰਿਹਾ, ਰੋਜ਼ ਕੁਛ ਹੋ ਰਿਹਾ ਆ। ਸਾਡੇ ਤੇ ਬਲੇਮ ਲਾ ਰਹੇ ਆ ਵੀ ਤੁਸੀਂ ਗੈਂਗਰਸ ਨੂੰ ਟਿਕਟ ਦੇਤੀ। ਅਸੀਂ ਗੈਂਗਰਸ ਨੂੰ ਟਿਕਟ ਨਹੀਂ ਦਿੱਤੀ ਸੀ, ਅਸੀਂ ਧਰਮੀ ਫੌਜੀ ਦੇ ਪਰਿਵਾਰ ਨੂੰ ਟਿਕਟ ਦਿੱਤੀ ਹੈ। ਜੇ ਅੱਗੋਂ ਦਾ ਰਿਸ਼ਤੇਦਾਰ ਕੋਈ ਹੈਗਾ ਤਾਂ ਉਹਦੇ ਪਾਰਟੀ ਦਾ ਕੋਈ ਕਸੂਰ ਨਹੀਂ। ਦਰਅਸਲ ਜਿੱਤ ਕੇ ਵੀ ਇਹ ਤਰਨਤਾਰਨ ਰੋਈ ਜਾਂਦੇ ਆ, ਜਿੱਤ ਕੇ ਵੀ ਰੋਈ ਜਾਂਦੇ ਆ ਵੀ ਇਹ ਅਕਾਲੀ ਦਲ ਦੂਸਰੇ ਨੰਬਰ ਤੇ ਕਿਵੇਂ ਆ ਗਿਆ। ਮੈਂ ਬੇਨਤੀ ਤੁਹਾਨੂੰ ਕਰਦਾ ਕਿ ਇਹਨਾਂ ਨੂੰ ਅਜੇ ਤਾਂ ਪੰਜਾਬ ਦੇ ਲੋਕ ਬਹੁਤ ਸਿਆਣੇ ਆ, 6 ਮਹੀਨੇ ਕੱਢਣਗੇ, ਉਸ ਤੋਂ ਬਾਅਦ ਇਹਨਾਂ ਨੂੰ ਕਿਸੇ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ। ਤੁਸੀਂ ਨਰੇਗਾ ਦਾ ਕਦੇ, ਜਿੰਨੇ ਸਰਪੰਚ ਬੈਠੇ ਇੱਥੇ ਸਾਰੇ, ਕਦੇ ਨਰੇਗਾ ਦਾ ਨੀਂਹ ਪੱਥਰ ਦੇਖਿਆ ਸੀ ਰੱਖਦੇ? ਕਦੇ ਪਾਰਕਾਂ ਦੇ ਨੀਂਹ ਪੱਥਰ ਰੱਖੇ ਸੀ? ਇੱਕ ਵੀ ਪੈਸਾ ਇਹਨਾਂ ਨੇ ਪੰਜਾਬ ਸਰਕਾਰ ਨੇ ਆਪਦੇ ਫੰਡ ਚੋਂ ਨਹੀਂ ਦਿੱਤਾ। ਜੋ ਕੰਮ ਹੋ ਰਹੇ ਨਰੇਗਾ ਚੋਂ ਸੈਂਟਰ ਦੀ ਸਕੀਮ ਨਾਲ ਹੋ ਰਹੇ ਆ, ਤੇ ਜੇ ਸੈਂਟਰ ਦਾ ਪੈਸਾ ਆਂਦਾ, ਉਹਦੇ ਜਿਹੜਾ ਹਿੱਸਾ ਕੁਝ ਪਰਸੈਂਟ ਪਾਣਾ ਹੁੰਦਾ, ਉਹ ਇਹਨਾਂ ਤੋਂ ਹਿੱਸਾ ਨਹੀਂ ਪੈਂਦਾ। ਕਿੰਨੇ ਕਰੋੜ ਦੀਆਂ ਜਿਹੜੀਆਂ ਸੜਕਾਂ ਉਹ ਵਾਪਸ ਚਲੀਆਂ ਗਈਆਂ ਇਹਨਾਂ ਦੀ ਨਲਾਇਕੀ ਨਾਲ, ਇਹ ਸਰਕਾਰ ਦੀ ਨਲਾਇਕੀ ਨਾਲ ਕਿ ਆਪਦਾ ਹਿੱਸਾ ਨਹੀਂ ਪਾ ਸਕੇ। ਮੈਂ ਬੇਨਤੀ ਕਰਨਾ ਸਾਰਿਆਂ ਨੂੰ ਹੱਥ ਜੋੜ ਕੇ ਕਿ ਆਪਾਂ ਗਲਤੀ ਕਰ ਬੈਠੇ ਆ। ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਗਲਤੀ ਕਰ ਬੈਠੇ ਆ। ਪਾਰਟੀ ਕੋਈ ਹੋਵੇ ਨਾ, ਸਾਰੀ ਪਾਰਟੀ 'ਚ ਕੋਈ ਚੰਗਾ ਹੁੰਦਾ ਤੇ ਨਾ ਕੋਈ ਖਰਾਬ ਹੁੰਦੇ ਆ। ਤੁਸੀਂ ਵੋਟ ਪਾਉਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਕੈਂਡੀਡੇਟ ਦਾ ਦੇਖਿਆ ਕਰੋ ਤੇ ਪਾਰਟੀ ਦੇਖਿਆ ਕਰੋ, ਕਿਹੜੀ ਪਾਰਟੀ ਪੰਜਾਬ ਦੇ ਵਿੱਚ ਕੰਮ ਕਰ ਸਕਦੀ ਹੈ। ਮੈਂ ਦਾਅਵੇ ਨਾਲ ਕਹਿੰਦਾ, ਜੋ 2007 ਤੋਂ ਲੱਗ ਕੇ 2017 ਤੱਕ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕੀਤੇ ਆ, ਉਹਦੇ ਮੁਕਾਬਲੇ ਤੇ ਕੋਈ ਵੀ ਪਾਰਟੀ ਸਾਡੇ ਨਾਲ ਖੁੱਲ੍ਹ ਕੇ ਬਹਿਸ ਕਰ ਸਕਦੀ ਹੈ ਡਿਵੈਲਪਮੈਂਟ ਦੇ ਬਾਰੇ। ਬਾਕੀ ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਮੈਂ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਆਪਣੇ ਦੇਖੋ ਕੌਣ ਆਪਣਾ ਕੌਣ ਬਗਾਨਾ, ਤੇ ਤੁਸੀਂ ਕੰਮ ਨੂੰ ਦੇਖ ਕੇ ਵੋਟ ਪਾਓ। ਚਾਹੇ ਮੈਂ ਵੀ ਆਨਾ ਤੁਹਾਡੇ ਕੋਲ ਵੋਟ ਲੈਣ, ਲੇਕਿਨ ਤੁਸੀਂ ਮੇਰਾ ਵੀ ਦੇਖੋ, ਕਰੈਕਟਰ ਦੇਖੋ ਜਾਂ ਕੋਈ ਦੇਖੋ ਕਿੰਨੀ ਕਰਪਸ਼ਨ ਕੀਤੀ ਹੈ, ਕੀ ਕੀਤਾ ਕੀ ਨਹੀਂ ਕੀਤਾ। ਸਾਡੇ ਤਾਂ ਇੱਥੇ ਇੱਕ ਅੱਜ ਹੋਰ ਹੀ ਰਿਵਾਜ ਚੱਲ ਗਿਆ।
ਕਿ ਸਰਪੰਚਾਂ ਤੋਂ ਹੀ ਪੈਸੇ ਲੈਣੇ ਸ਼ੁਰੂ ਕਰਤੇ ਐਮਐਲਏ ਨੇ, ਤੇ ਜੋ ਗੈਂਗਸਟਰਵਾਦ ਨੂੰ ਵਰਤ ਕੇ ਤੇ ਜੋ ਧੱਕੇਸ਼ਾਹੀ ਕੀਤੀ ਹੈ, ਆਪਣੇ ਹਲਕੇ ਦੀ ਮੈਂ ਗੱਲ ਕਰਦਾ, ਜੋ ਪੈਸਾ ਲੁੱਟਿਆ ਗਿਆ, ਮੈਂ ਬੇਨਤੀ ਕਰਦਾ ਸਾਰਿਆਂ ਨੂੰ ਤੁਹਾਡੇ ਰਾਹੀਂ ਕਿ ਸਰਪੰਚ ਕੋਈ ਬਣ ਜਿਆ ਕਰੋ, ਲੇਕਿਨ ਕਿਸੇ ਐਮਐਲਏ ਨੂੰ ਮੂੰਹ ਨਾ ਲਾਓ, ਕਿਸੇ ਐਮਐਲਏ ਨੂੰ ਪੈਸੇ ਨਾ ਦੇਵੋ। ਤੁਹਾਨੂੰ ਜਿਹੜਾ ਪਿੰਡ ਸਰਪੰਚ ਚੁਣੇ, ਸਾਨੂੰ ਉਹੀ ਮਨਜ਼ੂਰ ਆ, ਕਿਸੇ ਪਾਰਟੀ ਦਾ ਹੋਵੇ।
ਇਹ ਫਿਰ ਸਰਪੰਚੀਆਂ ਵੇਚੀਆਂ ਗਈਆਂ ਨੇ ਇਸ ਵਾਰ, ਮਹਿੰਗੇ ਭਾਵਾਂ ਤੇ ਵੇਚੀਆਂ ਗਈਆਂ, ਤੁਹਾਡਾ ਕਹਿਣ ਦਾ ਮਤਲਬ ਇਹ ਹੈ?
ਇਹ ਮੇਰੇ ਤੋਂ ਜ਼ਿਆਦਾ ਤੁਸੀਂ ਜਾਣਦੇ ਹੋ, ਤੁਸੀਂ ਕਵਰ ਕਰਦੇ ਰਹੇ ਹੋ ਸਾਰਾ ਕੁਝ। ਇਹ ਤੁਹਾਨੂੰ ਕੋਈ ਸ਼ੱਕ ਨਹੀਂ ਗਾ, ਇਹਦੇ 'ਚ ਕੋਈ ਸ਼ੱਕ ਨਹੀਂ। ਇਹ ਦਰਅਸਲ ਹੈਗੇ ਕਟਰ ਇਮਾਨਦਾਰ। ਕਟਰ ਇਮਾਨਦਾਰ ਦਾ ਮਤਲਬ ਕੀ ਹੈ ਵੀ ਅਸੀਂ ਇਮਾਨਦਾਰ ਤਾਂ ਹੈਗੇ ਆ, ਕਟਰ ਅਸੀਂ ਇਧਰਲੇ ਪਾਸੋਂ ਆ।
ਅੱਛਾ।
ਪੈਸੇ ਲੈਣ ਤੋਂ ਵੀ ਕਟਰਪੰਥੀ ਉਧਰ ਹੈ, ਇਮਾਨਦਾਰੀ ਸਾਡੀ ਜਿਹੜੀ ਹੈਗੀ ਹੈਗੀ ਆ। ਮੈਂ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ ਕਿ ਇਹ ਸਰਕਾਰ ਦਾ ਟਾਈਮ ਤਾਂ ਗਿਆ ਪੂਰਾ ਹੋ। ਅਸੀਂ ਰੋਜ਼ ਪਿੰਡਾਂ ਦੇ ਵਿੱਚ 250 ਪਿੰਡ ਆ ਆਪਣੇ ਇਲਾਕੇ 'ਚ, ਮੈਂ ਪਿੰਡ ਪਿੰਡ ਜਾਂਦਾ। ਮੇਰੇ ਖਿਆਲ ਮੈਂ ਜਦੋਂ ਦਾ 2012 ਦਾ ਇਲੈਕਸ਼ਨ ਲੜਨ ਲੱਗਿਆ ਤੇ 2011 ਤੋਂ ਸ਼ੁਰੂ ਹੋਇਆ ਸੀ, ਚਾਹੇ ਮੈਂ ਦੋ ਵਾਰੀ ਹਾਰ ਗਿਆ, ਲੇਕਿਨ ਮੈਂ ਲੋਕਾਂ ਦੇ ਨਾਲ ਜਿਹੜਾ ਪਿਆਰ ਨਹੀਂ ਛੱਡਿਆ। ਦੁੱਖ ਸੁੱਖ ਤੇ ਜਾਣਾ ਆਣਾ ਜਾਂ ਖੁਸ਼ੀ ਦੇ ਵਿੱਚ ਕਿਤੇ ਜਾਣਾ ਆਣਾ ਮੈਂ ਛੱਡਿਆ ਨਹੀਂ। ਮੈਂ ਤਾਂ ਹੀ ਇਹ ਬੇਨਤੀ ਕਰਨਾ ਤੁਹਾਨੂੰ ਕਿ ਪਿਛੋਕੜ ਜ਼ਰੂਰ ਦੇਖਿਆ ਕਰੋ। ਝੂਠ ਤਾਂ ਮੈਂ ਵੀ ਮਾਰਾਂਗਾ। ਉਹਨੂੰ ਹੁਣ ਇਹ ਪਤਾ ਲੱਗਿਆ, ਕਹਿੰਦੇ ਜੀ ਜਿਹੜਾ ਝੂਠ ਮਾਰੇਗਾ ਉਹ ਜਿੱਤੂਗਾ। ਭਰਾਵਾ, ਵੱਟੇ ਵੀ ਉਹਨੂੰ ਹੀ ਪੈਣੇ ਨੇ, ਛਿੱਤਰ ਵੀ ਉਹਨੂੰ ਹੀ ਪੈਣੇ ਨੇ, ਕਿਉਂਕਿ ਅਸੀਂ ਤਾਂ ਤੁਹਾਡੇ ਜੰਮ ਵਾਲਾ ਇੱਥੋਂ ਦੇ ਪਿੰਡਾਂ ਦੇ ਵਿੱਚ ਰਹਿਣ ਵਾਲੇ ਆ। ਤੁਹਾਡੇ ਇਲਾਕੇ 'ਤੇ ਵੀ ਮੇਰਾ ਪਿੰਡ ਆ ਮਿਸ਼ਰੀ ਵਾਲਾ। ਅਸੀਂ ਤਾਂ ਇੱਥੋਂ ਦੇ ਰਹਿਣ ਵਾਲੇ, ਅਸੀਂ ਤਾਂ ਕੋਈ ਸਾਡਾ ਚਾਚਾ ਲੱਗਦਾ, ਕੋਈ ਸਾਡਾ ਭਰਾ ਲੱਗਦਾ, ਕੋਈ ਭਤੀਜਾ ਲੱਗਦਾ, ਕੋਈ ਸਾਡਾ ਚਾਚਾ ਦਾਦਾ ਲੱਗਦਾ। ਅਸੀਂ ਤਾਂ ਤੁਹਾਡੇ ਵਿੱਚ ਰਹਿਣਾ, ਸਾਡੇ ਤੋਂ ਝੂਠ ਨਹੀਂ ਮਾਰੇ ਜਾਣਾ, ਤੁਸੀਂ ਜਿਤਾਣਾ ਚਾਹੇ ਨਾ ਜਿਤਾਉਣਾ।
ਤੁਸੀਂ ਕਿਹਾ ਵੀ ਮੈਂ ਦੋ ਵਾਰੀ ਹਾਰ ਗਿਆ, 50-50 ਹਜ਼ਾਰ ਦੇ ਆਸ-ਪਾਸ ਵੋਟ ਪਈ, ਥੋੜੀ ਨਹੀਂ ਹੁੰਦੀ, ਲੇਕਿਨ ਦਾਅਵਾ ਕਰ ਰਹੇ ਨੇ ਦਿਹਾਤੀ ਵਾਲੇ ਕਿ ਮੈਂ ਫਿਰ ਇਸ ਵਾਰ ਇਲੈਕਸ਼ਨ ਲੜੂੰਗਾ ਤੇ ਫਿਰ ਜਿੱਤੂੰਗਾ। ਤੇ ਕੀ ਉਮੀਦ ਹੈਗੀ ਹੈ ਵੀ ਕਿੰਨੀ ਕੁ ਵੋਟ ਜਿਹੜੀ ਹੈ ਇਸ ਵਾਰ ਪੈਣ ਦੇ ਚਾਂਸ ਹੈਗੇ ਆ?
ਇਹਦੀ ਜ਼ਬਾਨ ਤੇ ਜ਼ਬਤ ਹੋਣੀ ਹੈ। ਇਹ ਸਾਰੇ ਲੋਕ ਮਨ ਬਣਾ ਚੁੱਕੇ ਆ, ਇਹ ਦਈਏ ਦੀ ਜ਼ਬਾਨ ਤੇ ਜ਼ਬਤ ਹੋ ਜਾਣੀ ਹੈ। ਇਹ ਸਾਡੇ ਪੰਜਾਬ ਦੇ ਲੋਕ ਹੈ ਜਿਹੜੇ ਗਲਤੀ ਕਰ ਬੈਠਦੇ ਆ। ਮੈਂ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਦੇਖ ਲਿਆ ਕਰੋ, ਇਹ ਪੰਜਾਬ ਦਾ ਵਾਸੀ ਹੈਗਾ ਵੀ ਕਿ ਨਹੀਂ ਹੈਗਾ।
ਪੰਜਾਬ ਦੇ ਨਹੀਂ ਹੈਗੇ ਵਾਸੀ ਉਹ?
ਇਹ ਪੰਜਾਬ ਦਾ ਵਾਸੀ ਕਿੱਥੋਂ ਹੈ? ਮੇਰੀ ਤਾਂ ਵਾਰਡ 'ਚ ਰਹਿੰਦਾ ਸੀ, ਜਿੱਥੇ ਮੈਂ 27 ਸਾਲ ਐਮਸੀ ਰਿਹਾ, ਉਸ ਵਾਰਡ 'ਚ ਰਹਿੰਦਾ ਸੀ। ਤੇ ਜੇ ਇਹਨਾਂ ਦਾ ਪਿਛੋਕੜ ਦੇਖੀਏ ਤੇ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ, ਲੋਕਾਂ ਨੇ ਕਹਿਣਾ ਇਹ ਹਾਰ ਗਿਆ ਤੇ ਇਹ ਪਿਛੋਕੜ ਦੱਸਦਾ ਹੁਣ।
ਨਹੀਂ, ਇਹ ਲੋਕਾਂ ਨੂੰ ਜਿਨ੍ਹਾਂ ਨੂੰ ਨਹੀਂ ਜਾਣਕਾਰੀ, ਉਹਨਾਂ ਨੂੰ ਤਾਂ ਪਤਾ ਹੋਵੇ ਨਾ ਕਿੱਥੋਂ ਦੇ ਨੇ ਆਖਰਕਾਰ, ਉਹ ਕਿਸੇ ਨਾ ਕਿਸੇ ਨੂੰ ਤਾਂ ਦੱਸਣਾ ਹੀ ਪੈਣਾ।
ਇਹ ਹੈਗੇ ਆ ਰਾਜਸਥਾਨ ਦੇ, ਰਾਜਸਥਾਨ ਦੇ ਨੇ। ਮੇਰੀ ਇਲੈਕਸ਼ਨ 'ਚ ਰਹਿੰਦੇ ਸੀ ਉੱਥੇ, 1 ਨੰਬਰ ਵਾਰਡ 'ਚ ਰਹਿੰਦੇ। ਇਹਦੇ ਪਰਿਵਾਰ ਨੂੰ ਵੀ ਮੈਂ ਜਾਣਦਾ, ਸਾਰਿਆਂ ਨੂੰ ਜਾਣਦਾ। ਮੈਂ 27 ਸਾਲ ਐਮਸੀ ਰਿਹਾ ਜਿੱਥੇ ਰਹਿੰਦਾ ਸੀ।
ਤੇ ਮੈਨੂੰ ਸਾਰਾ ਹੀ ਪਤਾ। ਸਾਡੇ ਪੰਜਾਬ ਦੇ ਲੋਕ ਭੋਲੇ ਹੋ ਗਏ ਕਿ ਅਸੀਂ ਬਾਹਰਲੀ ਸਟੇਟਾਂ ਨੂੰ ਆਪਦਾ ਦਾੜ੍ਹੀ ਫੜਾਈ ਜਾਂਦੇ ਆ। ਤੁਸੀਂ ਇਹ ਤਾਂ ਦੇਖ ਲਿਆ ਕਰੋ ਵੀ ਜਿਹੜਾ ਕੈਂਡੀਡੇਟ ਹੈ ਕਿੱਥੇ ਰਹਿੰਦਾ, ਕਿੱਥੋਂ ਦਾ ਲਾਗੂ ਹੈ। ਆਪਦੀ ਜਿਹੜੀ ਬਾਗਡੋਰ ਆ, ਉਹ ਤਾਂ ਪੰਜਾਬ ਦੇ ਲੋਕਾਂ ਨੂੰ ਫੜਾਇਆ ਕਰੋ।
ਥੋੜ੍ਹੇ ਦਿਨ ਪਹਿਲਾਂ ਇੱਕ ਵਾਇਰਲ ਹੋ ਰਿਹਾ ਸੀ ਸੋਸ਼ਲ ਮੀਡੀਆ ਤੇ, ਉਹਦੇ ਤੇ ਕਹਿੰਦੇ ਵੀ ਇਹਦੇ ਤੇ ਕੋਈ ਪਰਚਾ ਪੁਰਚਾ ਵੀ ਸੀਗਾ। ਉਹ ਵੀ ਆ ਥੋੜ੍ਹੇ ਦਿਨ ਪਹਿਲਾਂ ਹੀ ਉਹ ਸਾਹਮਣੇ ਆਈ ਤੇ ਉਹ ਵੇਖਿਆ ਤੇ ਮੈਂ ਕਿਹਾ ਵੀ ਇਹ ਵੀ ਲੋਕਾਂ ਨੂੰ, ਮਤਲਬ ਲੋਕ ਹੀ ਪਾ ਰਹੇ ਆ, ਲੋਕਾਂ ਨੂੰ ਹੀ ਪਤਾ ਹੋਏਗਾ।
ਇਹ ਤਾਂ ਪਰਚਾ ਸਾਰਿਆਂ ਨੂੰ ਪਤਾ ਹੈ, ਸਾਰੇ ਬਾਰ ਨੂੰ ਪਤਾ ਹੈ, ਵਕੀਲਾਂ ਨੂੰ ਪਤਾ ਸਾਰਾ, ਸਾਰੇ ਫਿਰੋਜ਼ਪੁਰ ਨੂੰ ਪਤਾ ਹੈ। ਇਹ ਚੀਜ਼ ਤਾਂ ਲੁਕੀ ਨਹੀਂ ਰਹੀ। ਜੇ ਮੇਰੇ ਤੇ ਪਰਚੇ ਹੋਏ ਸੀ 16 17, ਤੇ ਮੈਂ ਅੱਜ ਇਹ ਨਹੀਂ ਕਹਿ ਸਕਦਾ ਮੇਰੇ ਤੇ ਪਰਚਾ ਨਹੀਂ। ਅੱਜ ਕੱਲ੍ਹ ਤਾਂ ਸੌਖਾ ਕੰਮ ਹੈ, ਰਿਕਾਰਡ ਕੱਢੋ, ਗੂਗਲ ਤੇ ਕੱਢ ਲਓ ਸਾਰਾ ਕੁਝ, ਸਾਰਾ ਕੁਝ ਨਿਕਲ ਜਾਂਦਾ। ਆਹ ਵਕੀਲ ਸਾਹਿਬ ਬੈਠੇ ਇੱਥੇ ਸਾਡੇ ਸਿੱਧੂ ਸਾਹਿਬ, ਇਹਨਾਂ ਨੂੰ ਵੀ ਪਤਾ ਪਰਚਾ ਇਹਨਾਂ ਤੇ ਹੋਇਆ। ਇਹਨਾਂ ਦੇ ਵਕੀਲ ਭਰਾ ਇਹ ਬੋਲਣਗੇ ਨਹੀਂ ਵੈਸੇ।
ਕਾਹਦਾ ਪਰਚਾ ਸੀ ਵੈਸੇ ਉਹ ਵਾਲਾ?
ਤੁਸੀਂ ਦੱਸ ਹੀ ਦਿੱਤਾ, ਮੇਰੇ ਮੂੰਹ ਕਿਉਂ ਕਰਾਉਂਦੇ ਹੋ? ਨਹੀਂ, ਖੁੱਲ੍ਹ ਕੇ ਦੱਸਿਆ ਹੈ, ਦੱਸਤਾ ਇਹਨਾਂ ਨੇ, ਮੇਰੇ ਤੋਂ ਜ਼ਿਆਦਾ ਇਹਨਾਂ ਨੂੰ ਪਤਾ ਹੈ। ਪਰਚਾ ਜਿਹੜਾ ਜਵਾਨੀ ਚ ਹੁੰਦੀ, ਗਲਤੀ ਹੋ ਜਾਂਦੀ 66 70 ਦੀ, ਉਹੀ ਹੁੰਦਾ ਸਭ ਤੋਂ ਮਾੜਾ ਪਰਚਾ ਹੈ। ਤੇ ਜਿਹੜੇ ਸਾਡੇ ਦੇ ਪਰਚੇ ਸੀ, ਅਸੀਂ ਦਲੇਰੀ ਨਾਲ ਲੜਾਈ ਲੜੂਈ ਕਰਤੀ ਸੀ ਕਿ ਹੋਰ ਕੋਈ ਪਰਚਾ ਗਲਤ ਪਰਚਾ ਨਹੀਂ ਹੈਗਾ। ਤੇ ਜਾਂ ਸਰਕਾਰਾਂ ਨੇ ਪਰਚੇ ਕੀਤੇ ਸੀ, ਉਹਨੇ ਸਾਡਾ ਸਰਪੰਚ ਨਾਲ ਭੁੜਕ ਪਵੇ ਬੈਠਾ ਸੀ ਇੱਥੇ। 16 ਕੇ 17 ਪਰਚੇ ਸੀ ਮੇਰੇ ਤੇ ਕਾਂਗਰਸ ਦੇ 2002 ਚ। ਪਰ ਮੈਂ ਧੰਨਵਾਦ ਵੀ ਕੀਤਾ ਸੀ ਬੱਬਲ ਜੀ ਦਾ। ਤਾਂ ਬਾਅਦ ਚ ਅਕਾਲੀ ਦਲ ਚ ਆ ਗਿਆ ਨਾ, ਮੈਂ ਕਿਹਾ ਧੰਨਵਾਦ ਵੀ ਕੀਤਾ ਸੀ ਮੈਂ। ਮੈਂ ਕਿਹਾ ਧੰਨਵਾਦ, ਜੇ ਤੁਸੀਂ ਮੇਰੇ ਤੋਂ 16 17 ਨਾਲ ਪਰਚੇ ਕੀਤੇ ਹੁੰਦੇ, ਮੈਨੂੰ ਐਮਐਲਏ ਦੀ ਟਿਕਟ ਨਹੀਂ ਮਿਲਣੀ ਸੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਹਿਲਾਂ ਵੀ ਇਹ ਕੰਮ ਜਿਹੜਾ ਕੋਰਸ ਹੈ ਪੂਰਾ ਕਰਨਾ ਪੈਂਦਾ ਆ। ਸਾਡੇ ਨਾਲ ਦੇ ਚੇਅਰਮੈਨ ਵੀ ਕਾਫੀ ਵਾਰੀ ਗਏ ਆ। ਮੈਂ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ ਕਿ ਤਕੜੇ ਹੋ ਕੇ ਲੱਗੋ, ਅਸੀਂ ਤੁਹਾਡੇ ਨਾਲ ਆ। ਜਿੱਥੇ ਧਰਨਾ ਦੇਣ ਦੀ ਲੋੜ ਪਈ ਤਾਂ ਅਸੀਂ ਤੁਹਾਡੇ
ਤਾਂ ਬਿਲਕੁਲ ਇਹ ਮਸਲਾ ਜਿਹੜਾ ਹੈਗਾ ਇਹ ਸੋਲਵ ਹੋਣਾ ਚਾਹੀਦਾ। ਇਹ ਜਿਹੜੇ ਪਿੰਡਾਂ ਦੇ ਲੋਕ, 20-25 ਪਿੰਡਾਂ ਦੇ ਲੋਕ ਜਿਹੜੇ ਬੈਠੇ ਨੇ, ਇਹਨਾਂ ਨੂੰ ਇੱਥੋਂ ਉਠਾ ਕੇ, ਯਾਨੀ ਕਿ ਵਿਸ਼ਵਾਸ ਦਿਵਾ ਕੇ ਉਠਾ ਕੇ ਆਪਣੇ ਘਰਾਂ 'ਚ ਵੀ ਬੈਠਣ, ਇਹ ਵੀ ਯਕੀਨ ਦਿਵਾਉਣਾ ਚਾਹੀਦਾ ਤੇ ਔਰ ਨਾਲ ਕੰਮ ਵੀ ਹੋਣਾ ਚਾਹੀਦਾ। ਜਿਹੜੀ ਗੱਲ ਨੂੰ ਲੈ ਕੇ ਬੈਠੇ ਨੇ, ਜਿਹੜੀ ਗੱਲ ਜਾਣੀ ਕਿ ਇਹ ਸੜਕ ਨੂੰ ਲੈ ਕੇ ਬੈਠੇ ਨੇ, ਉਹਦਾ ਹੱਲ ਵੀ ਹੋਣਾ ਚਾਹੀਦਾ। ਔਰ ਹੱਲ ਹੋਣ ਦੇ ਨਾਲ ਨਾਲ ਇਹਨਾਂ ਨੂੰ ਇਹਨਾਂ ਲੋਕਾਂ ਬਾਰੇ ਵੀ ਸੋਚਣਾ ਚਾਹੀਦਾ ਕਿ ਜਿਹੜੇ ਰਾਤ ਵੀ ਇੱਥੇ ਔਰ ਅੱਜ ਵੀ ਬਾਰਿਸ਼ ਦਾ ਮਾਹੌਲ ਬਣਿਆ ਪਿਆ। ਔਰ ਇਹਨਾਂ ਦਾ ਇਹ ਕਹਿਣਾ ਵੀ ਚਾਹੇ ਮੀਂਹ ਹੋਵੇ, ਹਨੇਰੀ ਹੋਵੇ, ਅਸੀਂ ਤਾਂ ਪੱਕਾ ਧਰਨਾ ਲਾ ਕੇ ਬੈਠੇ ਹਾਂ ਔਰ ਪੱਕਾ ਹੀ ਇੱਥੇ ਬੈਠੇ ਰਵਾਂਗੇ। ਹੁਣ ਦੇਖਣਾ ਹੋਵੇਗਾ ਕਿ ਕਦੋਂ ਤੱਕ ਇਹਨਾਂ ਦੀ ਇਹ ਮੰਗ ਪੂਰੀ ਹੁੰਦੀ ਹੈ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋਖ।